ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਕਣਕ ਦੀ ਧਾਨ ਦੀ ਵਢਾਈ ਤੋਂ ਲੈ ਕੇ ਕਣਕ ਦੀ ਪਹਿਲੇ ਪਾਣੀ ਤੱਕ ਸਾਰੀ ਵੀਡੀਓ ਸਾਂਝੀ ਕਰਦੇ ਹਾਂ, ਕਿਉਂਕਿ ਜਦੋਂ ਆਪਾਂ ਧਾਨ ਦੀ ਵਢਾਈ ਸ਼ੁਰੂ ਕੀਤੀ ਤਾਂ ਆਪਾਂ ਮਨ ਬਣਾਇਆ ਵੀ ਇਸ ਵਾਰ ਅੱਗ ਨਹੀਂ ਲਾਉਣੀ। ਤਾਂ ਆਪਾਂ ਧਾਨ ਦੀ ਵਢਾਈ ਉਹਦੀ ਲਿੱਦ ਖਿਲਾਰ ਕੇ ਪੂਰੀ ਦੀ ਪੂਰੀ ਧਰਤੀ ਵਿੱਚ ਮਿਲਚ ਕਰ ਦਿੱਤੀ। ਮਿਲਚ ਕਰਨ ਤੋਂ ਉਪਰੰਤ ਆਪਾਂ ਆਪਣੇ ਖੇਤ ਨੂੰ ਪਾਣੀ ਨਾਲ ਭਰ ਕੇ ਚੰਗੀ ਤਰ੍ਹਾਂ, ਤਾਂ ਆਪਾਂ ਉਸ ਤੋਂ ਬਾਅਦ ਜਦੋਂ ਬੱਤਰ ਵਾਹਣ ਆਇਆ ਤਾਂ ਆਪਾਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਬਿਆਲੀ ਤਰਤਾਲੀ ਕਿਲੋ ਕਣਕ ਦਾ ਬੀਜ ਪਾਇਆ ਅਤੇ ਲਗਭਗ ਸੱਠ ਕਿਲੋ ਡੀ ਏ ਪੀ ਪਾਈ। ਫਿਰ ਆਪਾਂ ਇਹ ਬਿਜਾਈ ਸ਼ੁਰੂ ਕਰ ਦਿੱਤੀ। ਪਰਮੇਸ਼ਰ ਦੀ ਬੜੀ ਰਹਿਮਤ ਰਹੀ। ਵਾਹਣ ਵੀ ਬਹੁਤ ਸੋਹਣਾ ਬਣਿਆ, ਕਿਉਂਕਿ ਵਾਹਣ ਦੇ ਵਿੱਚ ਗਿੱਲ ਬਹੁਤ ਵਧੀਆ ਸੀ। ਕਿਸੇ ਪ੍ਰਕਾਰ ਦਾ ਆਪਣੇ ਸੁਪਰ ਸੀਡਰ ਵਿੱਚ ਕੋਈ ਬਿਜਾਈ ਕਰਨ ਸਮੇਂ ਬੀੜਾ ਬੀੜਾ ਨਹੀਂ ਅੜਿਆ। ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਦਾਣਾ ਤੁਸੀਂ ਦੇਖ ਰਹੇ ਹੋ, ਕਿਉਂਕਿ ਆਪਾਂ ਦੋ ਇੰਚ ਡੂੰਘਾਈ 'ਤੇ ਕਣਕ ਬੀਜੀ ਸੀਗੀ ਅਤੇ ਕਣਕ ਦਾ ਕੱਲਾ ਕੱਲਾ ਦਾਣਾ ਹਰਾ ਹੋਇਆ। ਖੁੱਡ ਕੁਛ ਕੁ ਦਿਨਾਂ ਵਿੱਚ ਹੀ ਭਰ ਗਏ ਅਤੇ ਉਸ ਤੋਂ ਉਪਰੰਤ ਤੁਸੀਂ ਦੇਖ ਸਕਦੇ ਹੋ ਵੀ ਇਹ ਪਰਾਲੀ ਕਿਸੇ ਪ੍ਰਕਾਰ ਦੀ ਆਪਣੀ ਦਿੱਕਤ ਨਹੀਂ ਬਣੀ ਵਾਹਣ ਵਿੱਚ। ਇਹ ਕੁਛ ਕੁ ਦਿਨਾਂ ਦੀ ਕਣਕ ਸੀ ਆ, ਫਿਰ ਹਫ਼ਤੇ ਪੰਦਰਾਂ ਦਿਨਾਂ ਬਾਅਦ ਆਪਣੀ ਕਣਕ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਹੋ ਗਈ, ਕਿਉਂਕਿ ਆਪਾਂ ਕਣਕ ਦੇ ਵਿੱਚ ਜਦੋਂ ਲਿੱਦ ਨੂੰ ਅੱਗ ਨਹੀਂ ਲਾਈ ਤਾਂ ਆਪਣੇ ਮਿੱਤਰ ਕੀਟ ਵੀ ਆਪਣੇ ਖੇਤ ਵਿੱਚ ਨੇ। ਕਿੰਨੇ ਪ੍ਰਕਾਰ ਦੀਆਂ ਖਾਦਾਂ ਬਣੀਆਂ ਹੋਣੀਆਂ ਤੁਸੀਂ ਹਿਸਾਬ ਲਾ ਸਕਦੇ ਜਦੋਂ ਆਪਾਂ ਵਿੱਚ ਮਿਲਚ ਕੀਤਾ। ਅਤੇ ਕਣਕ ਦੇਖਣ ਨੂੰ ਬਹੁਤ ਹੀ ਸੋਹਣੀ ਲੱਗ ਰਹੀ ਆ। ਜਿਵੇਂ ਜਿਵੇਂ ਕਣਕ ਵੱਧ ਰਹੀ ਆ, ਕਣਕ ਦਾ ਜਿਹੜਾ ਪੌਦਾ ਬਹੁਤ ਹੀ ਸੋਹਣਾ ਅਤੇ ਪੂਰੀ ਗਰੀਨਰੀ ਨਾਲ ਹਰਾ ਭਰਾ ਨਜ਼ਰ ਆ ਰਿਹਾ। ਅਤੇ ਆਪਾਂ ਚੌਵੀ ਦਿਨਾਂ ਬਾਅਦ ਇਹਨੂੰ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ ਕਿ ਪਾਣੀ ਲਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਇੱਕ ਗੱਟਾ ਯੂਰੀਆ ਪਾ ਕੇ ਛੱਡ ਦਿੱਤਾ। ਜਦੋਂ ਆਪਣਾ ਚੌਵੀ ਦਿਨਾਂ ਬਾਅਦ ਇਹਨੂੰ ਪਹਿਲਾ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਤੁਹਾਨੂੰ ਕਿਵੇਂ ਲੱਗ ਰਿਹਾ ਇਹ ਕਣਕ ਵਾਲਾ ਖੇਤ। ਇਹ ਚੌਵੀ ਦਿਨਾਂ ਬਾਅਦ ਇਸ ਤਰ੍ਹਾਂ ਦੀ ਆਪਣੀ ਕਣਕ ਇਹਦੇ ਵਿੱਚ ਹੋ ਗਈ ਸੀਗੀ। ਤੁਸੀਂ ਦੇਖ ਸਕਦੇ ਹੋ, ਪੌਦਾ ਚੈੱਕ ਕਰ ਸਕਦੇ ਹੋ, ਲਾਈਨਾਂ ਚੈੱਕ ਕਰ ਸਕਦੇ ਹੋ, ਹਰੀਆਂ ਭਰੀਆਂ ਪਰਮੇਸ਼ਰ ਦੀ ਰਹਿਮਤ ਨਾਲ।
ਜਿਵੇਂ ਕਿਸਾਨ ਕਹਿਣਾ ਹੁੰਦਾ ਵੀ ਮੇਰੀ ਫਸਲ ਹਰੀ ਭਰੀ ਹੋਵੇ, ਅਤੇ ਉਸੇ ਹੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਖੁੱਡ ਕਿੰਨਾ ਸੋਹਣਾ ਜਰਮੀਨੇਸ਼ਨ ਹੋਇਆ, ਕਿਸੇ ਪ੍ਰਕਾਰ ਦੀ ਕੋਈ ਦੌਗੀ ਨਹੀਂ ਪਈ। ਕਿਉਂਕਿ ਜਿੰਨਾ ਵਾਹਣ ਦੇ ਵਿੱਚ ਵਧੀਆ ਗਿੱਲ ਹੋਊਗੀ ਤਾਂ ਆਪਣਾ ਉਵੇਂ ਹੀ ਵਾਹਣ ਦੇ ਵਿੱਚ ਵਧੀਆ ਜਰਮੀਨੇਸ਼ਨ ਹੋਊਗਾ। ਜੇ ਚੰਗਾ ਜਰਮੀਨੇਸ਼ਨ ਹੋਊਗਾ ਤਾਂ ਪੌਦਾ ਸਮੇਂ ਸਿਰ ਆਪਣੀਆਂ ਟਾਹਣੀਆਂ, ਆਪਣਾ ਫੈਲਾਵ ਸ਼ੁਰੂ ਕਰ ਦਿੰਦਾ। ਅਤੇ ਆਪਾਂ ਹਲਕਾ ਪਹਿਲਾ ਪਾਣੀ ਲਾ ਦਿੱਤਾ। ਤੁਸੀਂ ਦੇਖ ਸਕਦੇ ਹੋ ਪਾਣੀ ਵੀ ਚੌਵੀ ਕੁ ਘੰਟਿਆਂ ਬਾਅਦ ਹੀ ਸੁੱਕਣਾ, ਸੁੱਕ ਗਿਆ ਸੀ ਸਾਰਾ। ਪਰਮੇਸ਼ਰ ਰਹਿਮਤ ਕਰੇ, ਸਾਰੇ ਕਿਸਾਨ ਵੀਰਾਂ ਦੇ ਚੰਗੀਆਂ ਕਣਕਾਂ, ਚੰਗੀਆਂ ਫਸਲਾਂ ਹੋਣ, ਤਾਂ ਆਪਾਂ ਕਿਸਾਨੀ ਨੂੰ ਇੱਕ ਚੰਗਾ ਲਾਹੇਵੰਦ ਬਿਜ਼ਨਸ ਬਣਾ ਸਕੀਏ। ਸਾਰੇ ਕਿਸਾਨ ਚਾਰ ਚਾਰ ਪੰਜ ਪੰਜ ਘੰਟੇ ਖੇਤਾਂ ਦੀ ਡਿਊਟੀ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।